ਵੀ ਸਤਿ ਸ੍ਰੀ ਅਕਾਲ। ਜਿਵੇਂ ਕਿ ਬਹੁਤ ਵੱਡੀ ਖਬਰ ਆ, ਨਾਨਕਸਰੀਆ ਨੇ ਮਾਫੀ ਮੰਗੀ ਆ ਅੰਮ੍ਰਿਤਪਾਲ ਸਿੰਘ ਮਹਿਰੋਂ ਤੋਂ। ਤਾਂ ਸਵਾਲ ਹੁਣ ਇੱਥੇ ਉੱਠਦੇ ਨੇ ਵੀ ਜਿਹੜੇ ਬਾਬੇ ਨਾਨਕਸਰ ਵਾਲੇ ਲੱਖਾ ਬਾਬਾ, ਉਹਨਾਂ ਨੇ ਆਰੋਪ ਲਗਾਏ ਸੀ। ਮੈਂ ਤੁਹਾਨੂੰ ਇਹ ਪੂਰੀ ਸਕਰੀਨ ਦੇ ਉੱਪਰ ਵੀਡੀਓ ਦਿਖਾਉਣ ਜਾ ਰਿਹਾ, ਜਿਹਦੇ ਵਿੱਚ ਬਾਬਾ ਲੱਖਾ ਨਾਨਕਸਰੀਆ ਅੰਮ੍ਰਿਤਪਾਲ ਸਿੰਘ ਮਹਿਰੋਂ ਤੋਂ ਮਾਫੀ ਮੰਗ ਰਿਹਾ ਤੇ ਕੇਸ ਪੂਰਾ ਜਿਹੜਾ ਕਿ ਉਹਦੀ ਅਪੀਲ ਕਰ ਰਿਹਾ ਕਿ ਜਿਹੜੇ ਅੰਮ੍ਰਿਤਪਾਲ ਸਿੰਘ ਮਹਿਰੋਂ, ਜਿਹੜਾ ਕਿ ਪੁਲਿਸ ਪ੍ਰਸ਼ਾਸਨ ਨੂੰ ਉਹਨਾਂ ਨੇ ਅਪੀਲ ਕੀਤੀ ਹੈ ਵੀ ਉਸ ਤੇ ਕਾਰਵਾਈ ਨਾ ਕਰੇ, ਤਾਂ ਜਿਹੜੇ ਇਹ ਦੋਸ਼ ਨੇ ਉਹ ਲੱਗੇ ਸੀ ਜਿਹੜੇ ਬਾਬਾ ਲੱਖਾ ਸਿੰਘ ਤੇ ਨਾਨਕਸਰੀਆਂ ਤੇ, ਤਾਂ ਉਹਨਾਂ ਨੇ ਆਪਣੇ ਦੋਸ਼ ਆ ਜਿਹੜੇ ਉਹ ਕਬੂਲ ਲਏ ਨੇ। ਤਾਂ ਇੱਕ ਅਨੋਖੀ ਵੀਡੀਓ ਜਿਹੜੀ ਕਿ ਸਾਹਮਣੇ ਆਈ ਹੈ, ਇਹ ਪੂਰੇ ਦੇਸ਼ ਨੂੰ ਹੈਰਾਨ ਕਰ ਰਹੀ ਹੈ ਕਿ ਸਿੱਖ ਸਮਾਜ ਦੇ ਵਿੱਚ ਜਿਹੜਾ ਕੁਝ ਇਹ ਵਾਪਰਿਆ ਸੀ, ਤਾਂ ਉਹਦੀ ਮਾਫੀ ਖੁਦ ਲੱਖਾ ਸਿੰਘ ਬਾਬਾ ਨਾਨਕਸਰ ਵਾਲੇ ਮੰਗ ਰਹੇ ਨੇ। ਤੁਹਾਡੀ ਸਕਰੀਨ ਦੇ ਉੱਪਰ ਜਿਹੜੀ ਮੈਂ ਵੀਡੀਓ ਦਿਖਾਉਣ ਜਾ ਰਿਹਾ, ਬੜੇ ਧਿਆਨ ਦੇ ਨਾਲ ਸੁਣਨਾ ਇਹ ਪੂਰੀ ਵੀਡੀਓ। ਪਹਿਲਾਂ ਅੰਮ੍ਰਿਤਪਾਲ ਸਿੰਘ ਮਹਿਰੋਂ ਇੱਕ ਸਕਿੰਟ ਲਈ ਆਪਣਾ ਬਿਆਨ ਦੇਣਗੇ, ਉਸ ਤੋਂ ਬਾਅਦ ਉਸ ਤੋਂ ਬਾਅਦ ਜਿਹੜਾ ਕਿ ਬਾਬਾ ਲੱਖਾ ਸਿੰਘ ਨਾਨਕਸਰੀਆ, ਇਹਨਾਂ ਨੇ ਆਪਣੇ ਮੂੰਹੋਂ ਕਬੂਲ ਲਿਆ ਕਿ ਸਾਡੇ ਤੋਂ ਜਿਹੜੀ ਗਲਤੀ ਹੋਈ ਹੈ ਇਹਦੀ ਸਾਨੂੰ ਮਾਫੀ ਦਿੱਤੀ ਜਾਵੇ। ਸੰਗਤਾਂ ਤੋਂ ਮਾਫੀ ਮੰਗਦੇ ਨਜ਼ਰ ਆਏ ਬਾਬਾ ਲੱਖਾ ਸਿੰਘ। ਤਾਂ ਦੇਖੋ ਆਪਣੀ ਸਕਰੀਨ ਦੇ ਉੱਪਰ ਇਹ ਵੀਡੀਓ, ਬਾਅਦ ਦੇ ਵਿੱਚ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ, ਸੁਣੋ।
ਰੱਬ ਜਾਣੇ ਸੋਚ ਸਹੀ ਸੀ ਤੇ ਮਹਾਰਾਜ ਦਾ ਹੱਥ ਸੀ, ਤੇ ਬਾਬਾ ਲੱਖਾ ਸਿੰਘ ਨੇ ਆਪਦੇ ਮੂੰਹੋਂ ਕਿਹਾ ਵੀ ਅਮ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਇਸ ਕੇਸ ਦੇ ਵਿੱਚ ਆਇਆ ਸੀ ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਕੋਈ ਕੇਸ ਨਾ ਕੀਤਾ ਜਾਵੇ, ਅਸੀਂ ਸਾਰਾ ਕੁਝ ਵਾਪਸ ਲੈਂਦੇ ਆਂ। ਆ ਵੇਖ ਲਓ ਵੀਡੀਓ, ਤੁਸੀਂ ਸਾਰੀ ਵੀਡੀਓ ਦੇਖੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਿਛਲੇ ਦਿਨਾਂ ਤੋਂ ਨਾਨਕਸਰ ਸੰਪਰਦਾ ਬਾਰੇ ਵਿਵਾਦ ਚੱਲ ਰਹੇ ਨੇ, ਜਿਸ ਤਰ੍ਹਾਂ ਕਿ ਚਰਨ ਘਾਟ ਦਾ ਮਸਲਾ, ਜੋ ਉਥੋਂ ਦੇ ਸਾਧ ਨੇ ਲੜਕੀਆਂ ਦੇ ਨਾਲ ਕੁਕਰਮ ਕੀਤਾ, ਉਹ ਬੇਸ਼ੱਕ ਸੰਪਰਦਾ ਨਾਲ ਉਹਦਾ ਕੋਈ ਸੰਬੰਧ ਨਹੀਂ ਸੀ, ਉਹਨੇ ਨਾਮ ਵਰਤਿਆ ਨਾਨਕਸਰ ਦਾ। ਦੂਸਰਾ ਜੱਸੀ ਜੋ ਇੱਥੇ ਕਰਮਚਾਰੀ ਸੀ ਨਾਨਕਸਰ ਦੇ ਵਿੱਚ, ਮੁਲਾਜ਼ਮ ਸੀ, ਤਨਖਾਹ ਤੇ ਲੱਗਾ ਹੋਇਆ ਸੀ, ਜੋ ਉਸਨੇ ਬੱਚੇ ਦੇ ਨਾਲ ਕੁਕਰਮ ਕੀਤਾ ਤੇ ਦਾਸ ਨੇ ਹੀ ਉਸ ਨੂੰ ਪੁਲਿਸ ਨੂੰ ਫੜਾਇਆ ਸੀਗਾ ਤੇ ਬੇਨਤੀ ਕੀਤੀ ਸੀ ਵੀ ਵੱਧ ਤੋਂ ਵੱਧ ਸਖਤ ਤੋਂ ਸਖਤ ਧਾਰਾ ਲਾਈਆਂ ਜਾਣ। ਇਹ ਬਹੁਤ ਘਿਨੌਣੀ ਹਰਕਤ ਸੀਗੀ ਔਰ ਅਗਰ ਅੱਜ ਵੀ ਜੇ ਗਵਰਨਮੈਂਟ ਵੱਲੋਂ ਕੋਈ ਕਾਨੂੰਨੀ ਕਾਰਵਾਈ ਵਿੱਚ ਢਿੱਲ ਮੱਠ ਆ, ਤੇ ਮੈਂ ਹੁਣ ਵੀ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਸਖਤ ਤੋਂ ਸਖਤ ਉਹਨਾਂ ਦੇ ਧਾਰਾ ਲਾਈਆਂ ਜਾਣ ਤਾਂ ਕਿ ਉਹ ਇਹੋ ਜਿਹੇ ਵਿਅਕਤੀ ਬਾਹਰ ਨਾ ਆ ਸਕਣ।
ਦੂਸਰੀ ਬੇਨਤੀ ਆ ਕਿ ਜੋ ਐਡਾ ਵੱਡਾ ਵਾਕਿਆ ਹੋਇਆ, ਨਾਨਕਸਰ ਦੇ ਸੰਪਰਦਾ ਨੂੰ ਕਿੰਨਾ ਧੱਬਾ ਲਾਇਆ, ਤੇ ਇਸ ਚੀਜ਼ ਦਾ ਮੈਂ ਸੰਗਤਾਂ ਕੋਲੋਂ ਮਾਫੀ ਮੰਗਦਾ ਔਰ ਅੱਗੇ ਵਾਸਤੇ ਵੀ ਅਸੀਂ ਸੁਚੇਤ ਰਹਿ ਕੇ ਚੱਲਾਂਗੇ। ਭਾਵੇਂ ਕੋਈ ਕਰਮਚਾਰੀ ਸੀ, ਪਰ ਠੇਸ ਤੇ ਸੰਪਰਦਾ ਨੂੰ ਪਹੁੰਚਦੀ ਆ ਨਾ। ਹੁਣ ਇਦਾਂ ਪਤਾ ਨਹੀਂ ਲੱਗਦਾ ਵੀ ਕੌਣ ਇੱਥੇ ਕੀ ਹੋ ਰਿਹਾ, ਪਰ ਲੇਕਿਨ ਜਿਹੜੀ ਠੇਸ ਆ ਉਹ ਸੰਪਰਦਾ ਨੂੰ ਪਹੁੰਚਦੀ ਹੈ। ਇਹ ਮੈਨੂੰ ਮਹਿਸੂਸ ਹੁੰਦਾ ਕਿ ਸੰਗਤਾਂ ਦੇ ਹਿਰਦਿਆਂ ਨੂੰ ਬਹੁਤ ਠੇਸ ਪਹੁੰਚੀ ਆ ਤੇ ਉਹਦੀ ਆਪਾਂ ਖਿਮਾ ਵੀ ਮੰਗਦੇ ਆ। ਪਰ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੋ ਇਸ ਸਟੈਪ ਦੇ ਵਿੱਚ ਆਏ, ਔਰ ਮੈਂ ਬੇਨਤੀ ਕਰਦਾ ਕਿ ਪ੍ਰਸ਼ਾਸਨ ਵੀ ਸੰਪਰਦਾ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਉੱਤੇ ਕੋਈ ਵੀ ਸਾਡੇ ਵੱਲੋਂ ਕੋਈ ਕਾਨੂੰਨੀ ਕਾਰਵਾਈ ਨਾ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖ ਲਈ ਵੀਡੀਓ ਸਾਰਿਆਂ ਨੇ?
ਤਾਂ ਇਹ ਸੀ ਬਾਬਾ ਲੱਖਾ ਸਿੰਘ, ਜਿਹੜਾ ਕਿ ਹੁਣ ਮਾਫੀ ਵੀ ਮੰਗ ਚੁੱਕੇ ਨੇ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਜਿਹੜੇ ਲੱਗੇ ਆਰੋਪ ਕਹਿੰਦਾ ਅਸੀਂ ਲਾਉਂਦੇ ਸੀ, ਜਾਂ ਫਿਰ ਕਾਨੂੰਨੀ ਪ੍ਰਕਿਰਿਆ ਉਹਨਾਂ ਨੇ ਮੰਨ ਲਿਆ ਕਿ ਅਸੀਂ ਹੁਣ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਕੋਈ ਵੀ ਗੱਲ ਨਹੀਂ ਕਹਿੰਦੇ, ਪ੍ਰਸ਼ਾਸਨ ਨੂੰ ਅਪੀਲ ਕੀਤੀ ਗਈ ਹੈ। ਤਾਂ ਦੇਖੋ ਕਿਸ ਕਦਰ ਯਾਨੀ ਦੱਬਣ ਦੀ ਕੋਸ਼ਿਸ਼ ਕੀਤੀ ਗਈ ਸੀ, ਇਹ ਗੱਲ ਸਾਹਮਣੇ ਆਈ ਹੈ। ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਨਾਲ ਨਿਪਟਾਰਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਵੀਡੀਓ ਰਿਲੀਜ਼ ਹੋ ਜਾਂਦਾ, ਮੀਡੀਆ ਦੇ ਵਿੱਚ ਆ ਜਾਂਦਾ, ਤਾਂ ਇੱਥੇ ਬਾਬਾ ਨਾਨਕ ਸਰੀਆਂ ਦਾ ਯਾਨੀ ਬਾਬੇ ਲੱਖੇ ਦਾ, ਕੱਲੇ ਲੱਖੇ ਨੂੰ ਕਵਾਂਗੇ, ਬਾਬੇ ਲੱਖੇ ਦਾ ਸੱਚ ਫੜਿਆ ਜਾਂਦਾ ਤਾਂ ਫਿਰ ਮੀਡੀਆ ਦੇ ਸਾਹਮਣੇ ਆ ਜਾਂਦਾ। ਤਾਂ ਹੁਣ ਤੁਸੀਂ ਇਹ ਦੱਸੋ, ਜਿਹੜੇ ਲੋਕ ਕਮੈਂਟ ਇਹ ਕਰਦੇ ਸੀ ਬਾਬੇ ਲੱਖੇ ਦੀ ਵੀਡੀਓ ਦੇ ਵਿਰੁੱਧ ਜਾਂਦੇ, ਮਤਲਬ ਉਹਦਾ ਸਾਥ ਦਿੰਦੇ ਸੀ ਕੁਝ ਲੋਕ ਜਦੋਂ ਉਹਦੀ ਕੋਈ ਵੀਡੀਓ ਪੈ ਜਾਂਦੀ ਸੀ, ਉਹ ਚਾਹੇ ਸਾਡੇ ਚੈਨਲ ਤੋਂ ਪੈਂਦੀ ਸੀ ਚਾਹੇ ਕਿਸੇ ਹੋਰ ਤੋਂ ਪੈਂਦੀ ਸੀ, ਕਮੈਂਟ ਥੱਲੇ ਲੋਕ ਇਹ ਲਿਖ ਰਹੇ ਸੀ ਪੰਜਾਬ ਦੀ ਜਨਤਾ ਵਿੱਚੋਂ ਕਿ ਬਾਬਾ ਲੱਖਾ ਨੂੰ ਬਦਨਾਮ ਕੀਤਾ ਜਾ ਰਿਹਾ। ਤਾਂ ਅੱਜ ਫਿਰ ਕੀ ਕਹੋਗੇ ਜਦੋਂ ਕਿ ਬਾਬਾ ਲੱਖਾ ਸਿੰਘ ਨਾਨਕ ਸਰੀਆ ਖੁਦ ਮਾਫੀ ਮੰਗ ਰਿਹਾ, ਅੰਮ੍ਰਿਤਪਾਲ ਸਿੰਘ ਮਹਿਰੋਂ ਤੋਂ, ਸੰਗਤਾਂ ਤੋਂ ਮਾਫੀ ਮੰਗ ਰਿਹਾ, ਉਹਦੀ ਅਪੀਲ ਵੀ ਕੀਤੀ ਜਾ ਰਹੀ ਹੈ ਵੱਡੇ ਪੱਧਰ ਤੇ ਕਿ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਉਹ ਅੰਮ੍ਰਿਤਪਾਲ ਮਹਿਰੋਂ ਨੂੰ ਕੁਝ ਵੀ ਨਾ ਕਵੇ, ਅਸੀਂ ਅਪੀਲ ਕਰਦੇ ਹਾਂ ਬਾਬਾ ਲੱਖਾ ਸਿੰਘ ਦੇ ਬਿਆਨ ਨੇ। ਤਾਂ ਜਿਹੜੇ ਹੁਣ ਨਾਨਕਸਰ ਦੇ ਨਾਲ ਲੋਕ ਜੁੜੇ ਸੀ ਕਿ ਉਹਨਾਂ ਦਾ ਅਕਸ ਕੀ ਕਹਿੰਦਾ, ਉਹ ਲੋਕਾਂ ਦੀਆਂ ਜਿਹੜੀਆਂ ਮਰਯਾਦਾ ਜੁੜੀਆਂ ਸੀ, ਜਿਹੜੀਆਂ ਭਾਵਨਾਵਾਂ ਜੁੜੀਆਂ ਸੀ ਕਿ ਉਹ ਜਿਹੜੇ ਲੋਕ ਨੇ, ਤਾਂ ਫਿਰ ਹੁਣ ਲੋਕਾਂ ਦੇ ਦਿਲਾਂ ਦੇ ਵਿੱਚ ਇਹ ਗੱਲ ਕੀ ਰਾਜ ਕਰ ਜਾਂਦੀ ਹੈ ਜਾਂ ਗੱਲ ਕੀ ਕਰ ਕਰ ਜਾਂਦੀ ਹੈ, ਇਹ ਸਮਝਣ ਦੀ ਲੋੜ ਆ। ਇਹਦਾ ਰਾਜ ਸੀ ਜਿਹੜਾ ਸਾਰਾ ਸੱਚ ਸੀ, ਉਹ ਤੁਹਾਡੇ ਸਾਹਮਣੇ ਲਿਆਂਦਾ, ਮੀਡੀਆ ਦੇ ਵਿੱਚ ਆ ਗਿਆ। ਮੈਂ ਵੀ ਦਿਖਾ ਚੁੱਕਿਆ ਫਰੰਟ ਕੈਮਰੇ ਦੇ ਉੱਤੇ, ਕਿਉਂਕਿ ਕੁਝ ਹੋਰ ਹੁੰਦਾ ਤਾਂ ਪਿੱਛੇ ਕੁਝ ਹੋਰ ਹੁੰਦਾ। ਤਾਂ ਹੁਣ ਬਾਬਾ ਲੱਖਾ ਸਿੰਘ ਸਾਹਮਣੇ ਆ ਕੇ ਮਾਫੀ ਮੰਗ ਕੇ ਗਏ ਨੇ। ਤਾਂ ਹੁਣ ਜਿਹੜੇ ਇਹ ਲੋਕ ਜੁੜੇ ਸੀ ਨਾਨਕਸਰ ਦੇ ਨਾਲ, ਨਾਨਕਸਰ ਵੈਸੇ ਚੰਗੀ ਗੱਲ ਹੈ, ਚੰਗਾ ਸਥਾਨ ਹੈ, ਚੰਗੀ ਉੱਚ ਕੋਟੀ ਦੀ ਪਦਵੀ ਦੇ ਮਤਲਬ ਉੱਥੇ ਸਾਡੇ ਯੋਧਿਆਂ ਦੇ ਕੁਰਬਾਨੀਆਂ ਨਾਲ ਇਹ ਚੀਜ਼ਾਂ ਬਣਦੀਆਂ ਨੇ। ਤਾਂ ਪਰ ਹੁਣ ਜਿਹੜਾ ਨਾਨਕਸਰ ਦਾ ਬਦਨਾਮ ਹੁੰਦਾ ਸੀ ਨਾਮ, ਉਹ ਮਿੱਟੀ ਦੇ ਵਿੱਚ ਮਿਲਾਉਣ ਵਾਲੇ ਬੰਦਿਆਂ ਨੂੰ ਜਨਤਾ ਸਜ਼ਾ ਦੇਵੇ ਜਾਂ ਫਿਰ ਪ੍ਰਸ਼ਾਸਨ ਦੇਵੇ। ਤਾਂ ਹੁਣ ਤੁਹਾਡੀ ਅਪੀਲ, ਤੁਹਾਡੇ ਵਿਚਾਰ ਕੀ ਹੋਣੇ ਨੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਸਕਦੇ ਹੋ, ਕਿਉਂਕਿ ਇਹ ਜਿਹੜੇ ਬਾਬੇ ਨੇ ਇਹਨਾਂ ਦੀ ਦਰਅਸਲ ਪੋਲ ਮੈਂ ਪਹਿਲਾਂ ਵੀ ਕਿਹਾ ਸੀ ਵੀ ਖੁੱਲੂਗੀ, ਤਾਂ ਅੱਜ ਤੁਹਾਡੇ ਸਾਹਮਣੇ ਖੁੱਲ ਗਈ ਹੈ। ਤਾਂ ਹੁਣ ਪੰਜਾਬੀਓ ਤੁਹਾਡੀ ਇਹਦੇ ਤੇ ਕੀ ਪ੍ਰਤੀਕਿਰਿਆ, ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਸਪੋਰਟ ਕਰਦੇ ਹੋ ਜਾਂ ਫਿਰ ਤੁਸੀਂ ਨਾਨਕਸਰੀਆਂ ਦੀ ਲੱਖੇ ਬਾਬੇ ਦੀ ਸਪੋਰਟ ਕਰਦੇ ਹੋ? ਤਾਂ ਮੈਂ ਕਹੂੰਗਾ ਵੀ ਇਕੱਲੇ ਲੱਖੇ ਨੂੰ ਕਹਿਣਾ, ਮੈਂ ਨਾਨਕਸਰੀਆਂ ਨੂੰ ਨਹੀਂ ਕਹਿੰਦਾ। ਤਾਂ ਤੁਹਾਡੇ ਕਮੈਂਟ ਆਉਣੇ ਜ਼ਰੂਰੀ ਨੇ, ਕਿਹਦੇ ਹੱਕ ਦੇ ਵਿੱਚ ਤੁਸੀਂ ਕਮੈਂਟ ਕਰਦੇ ਹੋ, ਇਹਦਾ ਮੈਨੂੰ ਇੰਤਜ਼ਾਰ ਰਹੂਗਾ ਤੇ ਮੈਂ ਤੁਹਾਡੇ ਜਵਾਬ ਦੇਵਾਂਗਾ। ਤਾਂ ਠੀਕ ਆ ਪੰਜਾਬੀਓ, ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਵੀ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ।